ਸਲਾਮ ਵਾਲੇਕੁਮ।
ਵਾਲੇਕੁਮ।
ਕਿਆ ਕੀ ਨਾਮ ਹੈ ਤੇਰਾ?
ਮੁਹੰਮਦ ਸਫੀ।
ਸਬੀ ਮੁਹੰਮਦ।
ਮੁਹੰਮਦ ਸਫੀ।
ਹਾਂਜੀ, ਮਲੇਰਕੋਟਲਾ।
ਕਿੱਥੋਂ ਆਇਆ ਮੁਹੰਮਦ?
ਮਲੇਰਕੋਟਲਾ।
ਮਲੇਰਕੋਟਲੇ ਤੋਂ ਆਇਆ। ਕੀ ਹੋਇਆ ਮੈਂ ਇਹਨੂੰ?
ਇਹ ਦਿਮਾਗੀ ਆ, ਘਰੋਂ ਭੱਜ ਜਾਂਦਾ, ਚਲਾ ਜਾਂਦਾ।
ਕਿੰਨੇ ਕੁ ਟਾਈਮ ਤੋਂ?
ਕਾਫੀ ਟਾਈਮ ਤੋਂ। ਕਾਫੀ ਟਾਈਮ ਤੋਂ ਹੋ ਗਿਆ।
ਨਹੀਂ, ਮੰਨ ਲਓ ਸਾਲ, ਦੋ ਸਾਲ, ਪੰਜ ਸਾਲ।
ਪੰਜ ਛੇ ਸਾਲ ਹੋ ਗਏ।
ਪਹਿਲਾਂ ਠੀਕ ਸੀਗਾ ਜਮਾ?
ਹਾਂ, ਠੀਕ ਸੀਗਾ।
ਪੜਿਆ ਵੀ ਆ?
ਹਾਂ, ਪੜ੍ਹਿਆ, ਨੌ ਮਾਤਾ ਪੜ੍ਹਿਆ, ਨੌਵੀਂ ਤੋਂ ਹਟ ਗਿਆ ਸੀ।
ਇਹਨੇ ਕੋਈ ਨਾਨਕਿਆਂ 'ਚ ਜਾਂ ਇਹਦੇ ਦਾਦਕਿਆਂ 'ਚ ਕਿਸੇ ਨੂੰ ਦਿਮਾਗੀ ਸਮੱਸਿਆ ਸੀਗੀ ਪਹਿਲਾਂ? ਇਹਦੇ ਮਾਮੇ ਮਾਸੀ ਨੂੰ, ਭੂਆ ਨੂੰ, ਚਾਚੇ ਨੂੰ, ਤਾਏ ਨੂੰ, ਦਾਦੇ ਦਾਦੀ ਨੂੰ, ਨਾਨੇ ਨਾਨੀ ਨੂੰ?
ਦਾਦੇ ਨਾਨੀ ਕਿਸੇ ਨੂੰ ਹੁੰਦੀ, ਨਾਨਾ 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 ਨਾਨੀ ਤਾਂ ਹੈ ਹੀ ਨਹੀਂ।
ਨਾਨੇ ਨਾਨੀ, ਨਾਨਕਿਆਂ 'ਚ ਜਾਂ ਦਾਦਕਿਆਂ 'ਚ? ਪਹਿਲਾਂ ਜਦੋਂ ਸੀਗੇ, ਕਿਸੇ ਨੂੰ ਦਿਮਾਗ ਦੀ ਸਮੱਸਿਆ ਸੀਗੀ?
ਪਹਿਲਾਂ ਨਾਨੇ ਨੂੰ ਸੀ।
ਨਾਨੇ ਨੂੰ ਸੀਗੀ। ਦੇਖੋ, ਇਹ ਉੱਥੋਂ ਹੀ ਆਈ ਹੈ ਬਿਮਾਰੀ ਇਹਨੂੰ। ਜਦੋਂ ਇਹ ਜਵਾਨ ਹੋਇਆ, ਜਦੋਂ ਇਹ ਅਠਾਰਾਂ ਵੀਹ ਸਾਲ ਦਾ ਹੋਇਆ, ਉਦੋਂ ਜਦੋਂ ਦਾੜੀ ਮੁੱਛਾਂ ਆਉਣ ਲੱਗਦੀਆਂ, ਉਦੋਂ ਇਹ ਬਿਮਾਰੀ ਨਿਕਲ ਕੇ ਬਾਹਰ ਆਉਂਦੀ ਹੈ ਤੇ ਉਹਦੇ ਕਰਕੇ ਇਹ ਪ੍ਰੋਬਲਮ ਆਈ ਹੈ। ਇਹਦੀ ਦਵਾਈ ਚੱਲੂਗੀ, ਦਵਾਈ ਸਾਲ ਦੋ ਸਾਲ ਚੱਲੂ ਮਾ ਲਗਾਤਾਰ, ਠੀਕ ਹੋ ਜਾਊਗਾ, ਪਰ ਇਹਦੀ ਦਵਾਈ ਬੰਦ ਨਹੀਂ ਕਰਨੀ।
ਬਹੁਤ ਬੰਦ ਹੀ ਕਰਦੀ, ਮੈਂ ਤਾਂ ਮਜਬੂਰ ਬਹੁਤ ਆ।
ਕੋਈ ਖਰਚਾ ਨਹੀਂ ਆਉਣਾ ਤੁਹਾਡਾ, ਬਸ ਇਹਨੂੰ ਤੁਸੀਂ ਲੈ ਕੇ ਆਉਣਾ ਹਰ ਮਹੀਨੇ ਇੱਥੇ।
ਮੈਂ ਤਾਂ ਮੁਹਤਾਜ ਹਾਂ।
ਵਾਅਦਾ ਕਰਨਾ ਵੀ ਹਰ ਮਹੀਨੇ ਇਹਨੂੰ ਲੈ ਕੇ ਆਉਣਾ।
ਹਾਂ, ਹਰ ਮਹੀਨੇ ਲੈ ਕੇ ਆਉਂ, ਲੈ ਕੇ ਆਉਂ।
ਹਾਂ, ਬਸ ਕੋਈ ਨਾ, ਮੈਨੂੰ ਪਤਾ ਹੁਣ ਰਮਜ਼ਾਨ ਚੱਲਦੀ ਆ, ਰੋਜ਼ੇ ਚੱਲਦੇ ਆ।
ਹੁਣ ਵੀ ਮੈਂ ਰੋਜ਼ੇ ਨਾਲ ਆਈ ਆ। ਅੱਲਾ ਰੋਜ਼ੇ ਚੱਲਦੇ ਸਨ।
ਤੇ ਇਹਦਾ ਨਾਂ ਕੀ ਦੱਸਿਆ ਤੁਸੀਂ?
ਮੇਰਾ ਪੁੱਤ ਸਫੀ ਮੁਹੰਮਦ।
ਸਫੀ। ਸਫੀ, ਅੱਲਾ ਮਿਹਰ ਕਰੂਗਾ, ਆਪਾਂ ਤੈਨੂੰ ਹੁਣ ਦਵਾਈ ਦੇਵਾਂਗੇ ਤੇ ਦਵਾਈ ਖਾਣੀ ਆ, ਤੂੰ ਖਾਏਗਾ ਨਾ ਦਵਾਈ? ਠੀਕ ਆ,
ਮਲੇਰਕੋਟਲੇ ਬਹੁਤ ਖਿਲਾਤੀ ਸੀ ਦਵਾਈ,
ਕੋਈ ਗੱਲ ਨਹੀਂ। ਤੁਸੀਂ ਇੱਥੋਂ ਦਵਾਈ ਸ਼ੁਰੂ ਕਰਾਓ ਜੀ, ਇੱਥੇ ਲੰਗਰ ਲੱਗਦੇ ਆ ਦਵਾਈਆਂ ਦੇ। ਇਹ ਉਹਦੀ ਅੱਲਾ ਦੀ ਮਿਹਰ ਆ, ਸਾਡੀ ਵੱਲੋਂ ਕੁਛ ਨਹੀਂ, ਅੱਲਾ ਨੇ ਕਰਨਾ ਜੋ ਕਰਨਾ। ਹੁਣ ਤੁਹਾਨੂੰ ਅਸੀਂ ਅੱਜ, ਤੁਸੀਂ ਟੋਕਨ ਲਿਆ ਰਹੇ ਹੋ?
ਲੋਕਾਂ ਨੇ ਮਿਲਿਆ ਨਹੀਂ।
ਮਿਲਿਆ ਨਹੀਂ ਟੋਕਨ ਕੋਈ। ਨਵਦੀਪ, ਇਹਨਾਂ ਨੂੰ ਮਿਲ ਕੇ ਕਰਵਾ ਕੇ ਨਾ, ਮਲੇਰਕੋਟਲੇ ਤੋਂ ਆਏ ਆ, ਚੈੱਕਅਪ ਕਰਾ ਦਿਓ। ਕੋਈ ਨਾ, ਕਰਵਾ ਦਿੰਦੇ ਚੈੱਕਅਪ। ਇਹ ਭੰਗ ਭੁੰਗ ਪੀਂਦਾ ਸੀਗਾ?
ਹਾਂਜੀ ਹਾਂ, ਪੀਣਾ ਹੀ, ਰਗੜਾ ਲਾਉਣਾ
ਹਾਂਜੀ, ਬਹੁਤ ਪੀਂਦਾ ਸੀ।
ਭੰਗ ਨੇ ਕਮਲਾ ਕੀਤਾ।
ਸਾਰਾ ਕੁਝ ਪੀਣਾ ਜੀ।
ਕਮਲਾ ਕਰਤਾ ਜੀ ਇਹਨੇ।
ਰਾਜ ਕਰੇਗਾ ਖਾਲਸਾ, ਕਹਿੰਦਾ ਆਖੀ ਰਹੇ ਨਾ ਕੋਏ, ਖੁਆਰ ਹੋ ਸਭ ਮਿਲेंगे ਬੱਚੇ ਸਰਜ ਹੋਏ।
ਉਹ ਪੀਂਦਾ ਬਣਾ ਕੇ, ਉਹ ਵਸੀਤ ਜੀ ਭਰ ਕੇ ਜੀ ਉਹ ਪੀਂਦਾ ਹੈ।
ਠੀਕਰ ਫੋਰ ਦਲੀ ਸੇ ਸਿਰ ਬ੍ਰਹਮ
ਇਹਨੂੰ ਦਾਖਲ ਕਰਨਾ
ਬਹੁਤ ਦੁਖੀ ਹੈ ਜੀ।
ਧਿਆਨ।
ਪਊਗਾ, ਇੱਥੇ
ਹਾਂਜੀ, ਕਰ ਲਓ ਜੀ।
ਸ੍ਰੀ ਤੇਗ ਬਹਾਦਰ
ਨਾਲ ਰਹਿਣਾ ਪਊ ਮਾਂ ਤੈਨੂੰ।
ਮਾਂ
ਨਹੀਂ, ਰਹਿ ਜਾਂਗੇ
ਸਿਮਰੀਐ,
ਮੇਰੀ ਰਹਿ ਜੂਗੀ।
ਬੇਟਾ।
ਕੋਈ ਨਾ।
ਹਾਂਜੀ।
ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਣਾ ਜੀ ਸਹਾਇ।
ਇਹਦਾ ਗਲਾ ਵੀ ਦੱਬ ਦੱਬ ਦੇਣਗੇ, ਮਾਰ ਦਿੰਦੇ ਇਹਨੂੰ ਤਾਂ, ਕੁੱਟਦਾ ਵੀ
ਹੂੰ
ਮੈਂ ਤਾਂ ਲੱਖਾਂ ਕਰੋੜਾਂ ਵਾਰ ਮਰ ਗਿਆ ਜੀ, ਲੱਖਾਂ ਕਰੋੜਾਂ ਵਾਰ ਪੈਦਾ ਹੋ ਗਿਆ।
ਇਹਨੂੰ ਇਹਦਾ ਬਹੁਤ ਦੁਖੀ ਹੈ। ਹਾਂਜੀ।
ਮੈਨੂੰ ਕੌਣ ਮਾਰ ਸਕਦਾ? ਨਾਲੇ ਮੇਰੀ ਕੋਈ ਮਾਂ ਨੂੰ ਮਾਰ ਕੇ ਦੇਖੇ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ ਕੱਲਾ ਹੀ। ਇਹ ਮਾਂ ਦਾ ਪੁੱਤ ਬਾਪ ਦਾ। ਸਵਾ ਲੱਖ ਸੇ ਇੱਕ ਲੜਾਊਂ ਤभी ਗੁਰੂ ਗੋਬਿੰਦ ਸਿੰਘ ਨਾਮ ਕਾ ਹੂੰ। ਮੈਂ ਤਾਂ ਕੌਣ ਆ ਗੁਰੂ ਗੋਬਿੰਦ ਸਿੰਘ?
ਇਹ ਕੀ ਕੰਮ ਕਰਦਾ ਸੀ?
ਉਹ ਹੈਗਾ ਸੀ, ਕਰ ਗਿਆ ਜਿਹੜਾ ਕਰਨਾ ਸੀ।
ਇਹ ਦਿਹਾੜੀ ਕਰਦਾ
ਦਿਹਾੜੀ ਕਰਦੇ ਸੀਗੇ।
ਚਿੜੀਆਂ ਤੋਂ ਮੈਂ ਬਾਜ ਲੜਾਊਂ ਤभी ਗੁਰੂ ਗੋਬਿੰਦ ਸਿੰਘ ਨਾਮ ਕਾ ਹੂੰ।
ਸੁਨਾਮ ਤੋਂ ਕਿੱਥੋਂ ਆਏ ਹੋ?
ਸੁਨਾਮ ਸੰਗਰੂਰ ਤੋਂ।
ਜਾਖਲ ਰੋਡ।
ਜਿਹੜੇ ਚਿੜੀਆਂ ਬਾਜਾਂ ਨਾਲ ਲੜਾ ਦਿਆਂ ਮੈਂ
ਤੂੰ ਪਿੰਡ ਖਾਸ
ਸੁਨਾਮ ਖਾਸ।
ਕੀ ਚੀਜ਼ ਆ?
ਨਾਮ।
ਹਾਂਜੀ।
ਇਹਦੀ ਭੈਣ ਨਾ ਮਰੇ, ਕਿਸੇ ਭੈਣ ਦਾ ਭਾਈ ਨਾ ਮਰੇ,
ਕੀ ਨਾਂ ਤੇਰਾ ਪੁੱਤ?
ਨਾਮ ਤੇਰਾ ਦੱਸ ਦਿਓ।
ਕਿਸੇ ਭਾਈ ਦਾ ਬਾ ਮਾਂ ਬਾਪ ਨਾ ਮਰਨ।
ਕੀ ਨਾਂ? ਕੀ ਨਾਂ ਜੀ ਇਹਦਾ?
ਤਰਸੇਮ ਸਿੰਘ ਜੌੜਾ ਜੀ।
ਤਰਸੇਮ ਹੈ ਜੀ।
ਤਰਸੇਮ। ਉਹ ਤਰਸੇਮ ਕਿਵੇਂ ਆ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਸਾਧ ਸੰਗਤ ਜੀ ਦਾ।
ਠੀਕ ਆ।
ਪਾਪੀਆਂ ਚੋਰਾਂ ਠੱਗਾਂ ਮੈਂ ਤਾਂ ਜਿੰਦਾ ਤੋੜਨ ਨੂੰ ਮਿੰਟ ਲਾਉਣਾ ਜੀ।
ਕਿੱਡਾ ਹੀ ਬੰਦਾ ਜਿੰਦਾ ਤੜਾ ਦੋ ਮੈਨੂੰ, ਮੈਂ ਹੁਣ ਮੈਂ ਤਾਂ ਤੁਹਾਡੇ ਸਾਹਮਣੇ ਤੋੜ ਦੂੰ ਜਿੰਦਾ। ਮੈਂ ਚੋਰਾਂ, ਠੱਗਾਂ, ਲੁਟੇਰਾਂ, ਡਾਕੂਆਂ। ਰੂਪ ਕੀ ਰਾਨੀ ਮੈਂ ਚੋਰੋਂ ਕਾ ਰਾਜਾ। ਫਿਰ ਚੱਲਦੀ ਟ੍ਰੇਨ 'ਚ ਛਾਲ ਮਾਰ ਦੂੰ, ਕੋਈ ਮਾਰ ਕੇ ਦੇਖੇ ਮਾਂ ਦਾ ਪੁੱਤ।
ਬਹਿ ਜਾ।
ਚੱਲਦੀ ਟ੍ਰੇਨ ਜਿੰਨੀ ਮਰਜ਼ੀ ਤੇਜ਼ ਜਾ ਰਹੀ ਆ, ਟ੍ਰੇਨ ਦੇ ਉੱਤੋਂ ਚੜ ਕੇ ਮਾਰ ਦੂੰ ਛਾਲਾਂ।
ਠੀਕ ਹੈ, ਬਹਿ ਤਰਸੇਮ। ਚੰਗਾ ਤਰਸੇਮ, ਬਹਿ ਜਾ, ਬਹਿ ਜਾ।
ਮੈਂ ਹੰਕਾਰ ਨਹੀਂ ਕਰਦਾ।
ਠੀਕ ਹੈ ਤਰਸੇਮ, ਬਹਿ ਜਾ ਹੁਣ।
ਹੰਕਾਰ ਦਾ ਰੱਬ ਵੈਰੀ ਹੁੰਦਾ।
ਬਹਿ ਜਾ, ਬਹਿ ਜਾ, ਬਹਿ ਜਾ।
ਹਾਂ, ਮੈਂ ਸਾਫ਼ ਕਰਦਾ।
ਹਾਂ ਤਰਸੇਮ।
ਕੋਈ ਨਹੀਂ, ਕੋਈ ਨਹੀਂ, ਬਸ ਬੈਠ ਚੱਲ। ਇੰਨਾ ਕੁ ਨਹੀਂ ਗੱਲ ਕਰਨੀ, ਨਾ ਗੱਲ ਕਰ।
ਤਰਸੇਮ, ਇਹ ਕੌਣ ਆ?
ਇਹ ਮੇਰੀ ਭੈਣ ਆ, ਮੇਰੀ ਮਾਂ ਹੈ ਜੀ।
ਇਹ
ਇਹ ਮੇਰੀ ਭਾਣਜੀ ਦੇ ਘਰ ਵਾਲਾ ਜੀ।
ਇਹਦਾ ਕੀ ਨਾਮ ਆ?
ਹੈ ਜੀ?
ਕੀ ਲ- ਇਹਦਾ ਸੋਨੂ ਇਹਦਾ ਨਾਂ?
ਸੋਨੂ ਹੈ, ਸੋਨੂ। ਸਾਈਕਲਾਂ ਦਾ ਕੰਮ ਕਰਦਾ ਜੀ। ਮੈਂ ਵੀ ਸਾਈਕਲਾਂ ਦਾ ਕੰਮ ਜਾਣਦਾ। ਹੁਣ ਹੁਣ ਇੱਕ ਘੰਟੇ 'ਚ ਸਾਈਕਲ ਨਵਾਂ ਤਿਆਰ ਕਰ ਦੂੰਗਾ ਤੁਹਾਡੇ ਸਾਹਮਣੇ।
ਹੂੰ।
ਇੱਕ ਘੰਟੇ 'ਚ ਨਵਾਂ ਸਾਈਕਲ, ਪੁਰਜਾ ਪੁਰਜਾ ਕੱਟ ਮਰਾ, ਉਹ ਪੁਰਜਾ ਪੁਰਜਾ ਕੱਟ ਮਰਾ, ਮੈਂ ਪੁਰਜਾ ਪੁਰਜਾ ਜੋੜ ਦੂੰਗਾ।
ਕੋਈ ਨਾ, ਨੇ ਪਰਚੀ ਦੇ ਪੁੱਤ ਐਡਮਿਸ਼ਨ ਵਾਲੀ।
आवत संग न जात कमाती, जा रावण कर दिया नवाती। सोने का महल रुपए का छाजा, छोड़ चले नगरी के राजा। है ना, कोई करे महल कोई करे टाटी, उड़ जाए हंस पड़ी रहे माटी। हंस उड़ जाए मिट्टी पई रहेगी, ਇੱਥੇ ਹੈ ਕਿ ਕੁਛ ਨਹੀਂ ਹੈਗਾ। ਸਭ ਖਤਮ ਕਹਾਣੀ। ਨਾਂਗੇ ਆਏ ਨਾਂਗੇ ਜਾਣਾ, ਹੰਕਾਰ ਮੇਰੀ।
ਬੰਨਣਾ ਵੀ ਪੈਂਦਾ ਇਹਨੂੰ ਫਿਰ?
ਹਾਂ ਜੀ, ਪਹਿਲਾਂ ਮੇਰਾ ਬਾਪ ਬੰਨ੍ਹਦਾ ਸੀ ਸੰਗਲਾਂ ਨਾਲ ਜੀ।
ਇਹ ਤੀਜੀ ਵਾਰ ਹੋ ਗਿਆ।
ਮੇਰਾ ਬਾਪ ਬੰਨਿਆ ਕਰਦਾ ਸੀ ਸੰਗਲਾਂ ਨਾਲ ਜੀ। ਹੁਣ ਨਹੀਂ, ਹੁਣ ਕੋਈ ਬੰਨ ਨਹੀਂ ਸਕਦਾ ਜੀ।
ਪਿਓ ਜਿਉਂਦਾ ਲੈ ਕੇ ਫਿਰਦੇ ਸੀਗੇ ਦਵਾਈ ਦਵਾਈ।
ਆਤਮਾ ਨੂੰ ਕੋਈ ਨਹੀਂ ਬੰਨ ਸਕਦਾ, ਆਤਮਾ ਨੂੰ ਤਾਂ ਪਰਮਾਤਮਾ ਬੰਨ ਸਕਦਾ।
ਤੁਰ ਕੇ ਹੁਣ ਮੇਰੀ ਮਾਂ ਤੇਰੀ ਕੱਲੀ ਆ, ਅਸੀਂ ਗਈਆਂ ਗਈਆਂ
ਵਿਚਾਰੀਆਂ ਭੈਣਾਂ ਦੁਖੀਆਂ।
ਪਸਲੀਆਂ ਤੇ ਮਾਰਿਆ ਮੇਰੀ ਮਾਂ।
ਹੋਰ ਭਰਾ ਨਹੀਂ ਹੈਗਾ ਤੁਹਾਡਾ?
ਮਾਰੀ ਮਾਂ ਨੇ ਪਸਲੀਆਂ ਚਾਰੇ
ਛੋਟਾ ਭਰਾ ਹੈ ਜੀ।
ਉਹ ਨਹੀਂ ਸਾਂਭਦਾ ਇਹਨੂੰ?
ਇਸੇ ਹੱਥ ਨਾਲ ਮਾਰੀ।
ਸਾਂਭਦਾ ਜੀ ਬਸ।
ਆਹ ਦੇਖੋ।
ਅੱਡ ਰਹਿੰਦਾ।
ਆ ਮਾਂ ਦਾ ਕੁੱਟ ਕੁੱਟ ਬੁਰਾ ਹਾਲ ਕਰਦਾ। ਬਾਪ ਦਾ ਗੰਡਾਸੀ ਮਾਰੀ ਬਾਪ ਦੇ, ਮੈਨੇ ਇੱਥੇ ਪਾੜਦਾ ਸਿਰ, ਉਹ ਮਾਰਤਾ ਚੜਤਾ ਗੱਡੀ ਮੈਨੇ ਬਾਪ। ਤਾਂ ਹੀ ਦਾ ਫਿਰਦਾ ਭੜਕਦਾ ਪਾਪੀ ਪਾਪ।
ਬਾਪੂ ਦੇ ਕਾਹਤੋਂ ਮਾਰਿਆ ਤੂੰ?
ਕਹਿੰਦਾ ਕਰਦੇ ਹਾਏ ਹਾਏ।
ਬਾਪੂ ਦੇ ਕਾਹਤੋਂ ਮਾਰਿਆ ਤੂੰ?
ਜਿਹੜੇ ਪੁੱਤ ਨੇ ਬਾਪ ਨੂੰ ਮਾਰਤਾ ਬਸ ਉਹ ਨਰਕਾਂ ਜਾਊ ਮੇਰਾ ਸਾਥ।
ਮਾਰਿਆ ਸੀ ਇਹਨੇ?
ਮਾਰੀ ਗੰਡਾਸੀ ਮਾਰੀ ਜੀ ਮੈਨੇ, ਨਵੀਂ ਲਿਆ ਜੀ ਧਾਰ ਲਵਾ ਕੇ ਵਧੀਆ ਗੰਡਾਸੀ, ਇਸੇ ਹੱਥ ਨਾਲ ਠੋਕੀ, ਐ ਜੋੜ ਕੇ ਐਂ ਮਾਰੀ ਇੱਥੇ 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 ਠੋਕੀ। ਹੁਣ ਮੇਰੇ ਠੋਕੂ ਮੇਰਾ ਬਾਪ।
ਬੈਠ ਕੇ ਬਹਿ ਕੇ
ਆ ਵੱਡੂ ਮੇਰਾ ਬਾਪ ਕਰਦਾ, ਪਤਾ ਨਹੀਂ ਦਿਖਦਾ ਹੀ ਨਹੀਂ ਮੇਰਾ ਬਾਪ ਕਿੱਥੇ ਲੁੱਕ ਗਿਆ।
ਸਤਿ ਸ਼੍ਰੀ ਅਕਾਲ ਮਾਂ।
ਸੌਂ ਗਿਆ ਬਾਪ ਲਾਓ ਗੱਲ।
ਇੰਦਰ ਜੀ ਦੀ ਦਵਾਈ ਲਿਜਾਈ ਸੀ ਨਾ।
ਕਿੱਥੇ ਜਾ ਕੇ ਸੌਂ ਗਿਆ ਮਾਲੀ
ਹਾਂਜੀ।
ਖਾਣ ਲੱਗ ਪਿਆ ਤੰਬਾਕੂ ਨੂੰ ਇਦਾਂ ਹਨਾ ਕੁੱਟ ਮਾਰ ਕੇ ਲੈਂਦਾ ਆ, ਨਾਲੇ ਰੋਟੀ ਪਾਣੀ ਬੜਾ ਜ਼ਿਆਦਾ ਖਾਣ ਲੱਗ
ਬਾਗ ਦਾ ਬਗੀਚਾ ਲਾਉਣ ਆਇਆ, ਛੱਡ ਗਿਆ, ਉਜੜ ਗਿਆ ਬਾਗ।
ਹੂੰ।
ਤਾਂ ਜਿੱਦਾਂ ਫਿਰ ਅੱਜ ਲਿਆਂਦਾ ਨਹੀਂ, ਵੈਸੇ ਦੱਸਦੇ ਪੱਚੀ ਤਰੀਕ ਨੂੰ ਲਿਆਉਣਾ ਆ।
ਹੁਣ ਕਿੱਥੇ ਆ? ਕੋਈ ਨਾ ਲਿਆਇਓ, ਆਪਾਂ ਡਾਕਟਰ ਨਾਲ ਗੱਲ ਕਰ ਲਾਂਗੇ ਇਹਨੂੰ। ਠੀਕ ਆ।
ਜੇ ਨਾ ਉਹ ਕੁਲਫ ਲਾਉਂਦੇ ਆ ਨਾ ਕੁਲਫ, ਉਹ ਨਾ ਦੀ ਤੇ ਉਹ ਸਾਨੂੰ ਕੁੱਟ ਮਾਰ ਕਰਦੇ ਆ।
ਹੂੰ।
ਤੇ ਓਦਾਂ ਉਹਨੂੰ ਆਵਾਜ਼ਾਂ ਕਹਿੰਦਾ ਮੈਨੂੰ ਆਵਾਜ਼ਾਂ ਆਉਂਦੀਆਂ ਆ।
ਕੋਈ ਨਾ ਭੈਣੇ, ਆਪਾਂ ਅਗਲੀ ਵਾਰੀ ਲੈ ਕੇ ਆਇਓ, ਮੈਨੂੰ ਮਿਲਾਇਓ, ਫਿਰ ਆਪਾਂ ਗੱਲ ਕਰ ਲਾਂਗੇ। ਠੀਕ ਆ?
ਜਿੰਨਾ ਚਿਰ ਦਵਾਈ ਖਾਂਦਾ ਉਹਨੂੰ ਸਹੀ ਆ, ਫਿਰ ਸਾਰੀ ਦਿਹਾੜੀ ਘੁੰਮਦਾ ਹੀ ਰਹਿੰਦਾ ਕਦੀ ਐ ਨੂੰ।
ਕੋਈ ਨਾ, ਤੁਮ ਲੈ ਕੇ ਆਇਓ, ਮੈਨੂੰ ਮਿਲਾਇਓ ਅਗਲੀ ਵਾਰ। ਠੀਕ ਆ?
ਸਤਿ ਸ਼੍ਰੀ ਅਕਾਲ। ਠੀਕ ਹੈ ਪ੍ਰਿੰਕਾ ਭੈਣੇ? ਜਿਉਂਦੇ ਬਾਅਦ ਮਹਾਰਾਜ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਹੋਰ ਭੈਣੇ ਠੀਕ ਹੋ? ਨਾਲ ਆਏ ਨੇ ਸਾਰੇ? ਜੈਕੀ ਵੀ ਹੈ?
ਨਹੀਂ, ਜੈਕੀ ਨੇ ਪਰਸੋਂ ਆਉਣਾ, ਬੱਚੇ ਆਏ।
ਬੱਚੇ ਇੱਥੇ ਹੀ ਨੇ। ਠੀਕ ਹੈ ਭੈਣੇ।
ਮੰਮੀ ਨਾਲ ਥੋੜੀ ਗੱਲ ਕਰਨੀ।
ਹਾਂ, ਮੈਂ ਮਿਲਦੇ ਹਾਂ, ਮਿਲ ਕਰੀਬ ਤਿੰਨ ਹਜ਼ਾਰ ਤੋਂ ਵੱਧ, ਇਕੱਤੀ ਸੌ ਬੱਤੀ ਸੌ ਪੇਸ਼ੈਂਟ ਅੱਜ ਚੈੱਕ ਹੋਊਗਾ ਇੱਥੇ ਤੇ ਉਹਨਾਂ ਨੂੰ ਮਹੀਨੇ ਮਹੀਨੇ ਦੀਆਂ ਦਵਾਈਆਂ ਦਿੱਤੀਆਂ ਜਾਣਗੀਆਂ।
ਇਹ ਤਲਾਕ ਸ਼ੁਦਾ ਮਤਲਬ ਹੋਈ ਵੀ ਆ, ਮਤਲਬ ਬੱਚੀ ਸੀ ਉਹਨਾਂ ਨੂੰ ਦੇਤੀ ਦਾ ਦਿਮਾਗ ਤੇ ਟੈਨਸ਼ਨ ਬਹੁਤ ਆ। ਪਾਪਾ ਇਹਦੇ ਹੈ ਨਹੀਂਗੇ। ਹੈਂ ਬੱਚੇ ਮੁੱਦਕੀ ਤੋਂ ਜੀ।
ਕਿੱਥੋਂ ਆਏ ਆ? ਹੂੰ।
ਹੈਂ ਹੁਣ ਡੇਢ ਦੋ ਸਾਲ ਵਾਂਗੂ ਹੋ ਚਲੇ ਦਵਾਈ ਚੱਲਦੀ ਨੂੰ, ਮਾੜਾ ਕੁ ਫਰਕ ਪੈ ਗਿਆ ਸੀ। ਹੁਣ ਇਹ ਤੋਂ ਮਤਲਬ ਕੌਲੀ ਵੀ ਨਹੀਂ ਚੱਕ ਸਕਦੀ, ਇੰਨੀ ਵੀਕਨੈਸ ਆ, ਪਤਾ ਨਹੀਂ ਕਿਉਂ।
ਨਹੀਂ ਮਾਂ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰਨਗੇ, ਮੇਰੀ ਭੈਣ ਨੂੰ ਤੰਦਰੁਸਤੀ ਬਖਸ਼ਣਗੇ। ਗੱਲ ਇਹ ਆ, ਜਿਹੜੀ ਇਹਦੀ ਦਵਾਈ ਚੱਲਦੀ ਹੈ, ਜਿਵੇਂ ਤੁਸੀਂ ਆ ਕੇ ਦੱਸਦੇ ਹੋ ਵੀ ਇਹ ਗੁੱਸਾ ਕਰਦੀ ਹੈ ਜੀ ਜਾਂ ਇਹ ਆਹ ਕਰਦੀ ਹੈ, ਫਿਰ ਡਾਕਟਰ ਉਹਦੀ ਦਵਾਈ ਉਦਾਂ ਨਹੀਂ ਦਿੰਦੇ ਜੀ, ਇਹਨਾਂ ਥੋੜੇ ਸਲੋ ਹੋ ਜਾਂਦੀ ਹੈ। ਡਾਕਟਰ ਨੂੰ ਸਹੀ ਗੱਲ ਦੱਸਿਆ ਕਰੋ ਪੂਰੀ।
ਸਹੀ ਦੱਸਦੇ
ਹੁਣ ਜੇ ਮਹੀਨੇ 'ਚ ਇੱਕ ਵਾਰੀ ਕਦੇ ਜੇ ਇਹਨੇ ਗੁੱਸਾ ਕਰ ਵੀ ਲਿਆ ਤਾਂ ਮੰਨ ਲਓ ਕੋਈ ਗੱਲ ਨਹੀਂ, ਆਮ ਵੀ ਤਾਂ ਘਰ 'ਚ ਆਪਾਂ ਗੁੱਸਾ ਗੱਲਾਂ ਕਰ ਹੀ ਲੈਂਦੇ ਆ।
ਗੁੱਸਾ ਨਹੀਂ ਕਰਦੀ, ਮਤਲਬ ਕੰਮ ਬਿਲ ਪਹਿਲਾਂ ਹੋਣ ਲੱਗ ਗਿਆ ਸੀ, ਹੁਣ ਬਿਲਕੁਲ ਨਹੀਂ ਹੁੰਦਾ ਵੀ ਮੰਜੇ ਤੇ ਹੀ ਪਈ ਰਹਿੰਦੀ ਆ। ਮਤਲਬ ਮੈਂ ਕਹਿੰਦੀ ਦੋ ਚਾਰ ਦਿਨ ਐਡਮਿਟ ਕਰ ਲਓ ਤੇ
ਨਹੀਂ, ਐਡਮਿਟ ਦੀ ਤਾਂ ਤਾਂ ਲੋੜ ਪਵੇ ਨਾ ਮਾਂ, ਜੇ ਕੋਈ ਜ਼ਿਆਦਾ ਦਿੱਕਤ ਕਰਦੀ ਹੋਵੇ, ਕੰਮ ਨਹੀਂ ਕਰਦੀ, ਉਹਦੇ ਲਈ ਡਾਕਟਰ ਦਵਾਈ ਬਦਲ ਦੇਣਗੇ। ਮੈਂ ਡਾਕਟਰਾਂ ਨੂੰ ਕਹਿੰਦਾ, ਮੁੰਡੇ ਨੂੰ ਸੁਨੇਹਾ ਲਾ ਦਿੰਦਾ, ਦਵਾਈ ਚੇਂਜ ਕਰ ਦੇਣਗੇ, ਠੀਕ ਹੋ ਜਾਊਗੀ। ਹਾਂਜੀ।
ਨੂੰਹ ਰਾਣੀ ਨੂੰ ਵੀ ਥੋੜਾ ਜਿਹਾ ਨਾ ਵੀ ਭੱਜਣ ਤੇ ਨਹੀਂ ਰੁਕੀ, ਵੀ ਜਿਵੇਂ ਵੀ ਜਿਵੇਂ ਬਾਹਰ ਬਾਗੀ ਬੱਸ ਤੇ ਗੱਡੀ ਤੇ ਚੜ ਗਈ ਪਰਸੋਂ ਵੀ ਜਾਖਲ ਬਾਗੀ ਗੱਡੀ ਤੇ।
ਹੂੰ ਹੂੰ।
ਵੀ ਐ ਕਹਿੰਦੇ ਵੀ ਜੇ ਹੁਣ ਤੋਂ ਦਾਖਲ ਕਰਾਂ ਵੀ ਪੰਜ ਚਾਰ ਦਿਨ ਸੁਣੇ ਵੀ ਐਵੇਂ ਦਾਖਲ ਹੋਣ ਵਾਸਤੇ ਆਏ ਆ।
ਅੱਛਾ।
ਹਾਂ ਵੀ ਹੁਣ
ਨਹੀਂ, ਦਾਖਲ ਹੋਣ ਦੀ ਲੋੜ ਲੱਗਦੀ ਹੈ ਤੁਹਾਨੂੰ? ਆਪਾਂ ਡਾਕਟਰ ਨਾਲ ਜੇ ਗੱਲ ਕਰੀਏ, ਇਹਦੀ ਦਵਾਈ ਚੇਂਜ ਕਰਾਈਏ, ਭੱਜਣੋਂ ਹਟ ਜੂ ਇਹ।
ਹਾਂ ਵੀ ਘਰੋਂ ਨਾ ਜੇ ਦੇਖ ਕੱਲ ਵੀ ਉਹ ਦੇਖ
ਹਟ ਜੂਗੀ, ਹਟ ਜੂਗੀ। ਕੀ ਨਾਂ ਤੇਰਾ?
ਰਣਜੀਤ ਕੌਰ।
ਰਣਜੀਤ ਕੋਲੇ। ਕੀ ਤੇਰਾ ਜੀ ਕਰਦਾ ਘਰੋਂ ਭੱਜਣ ਨੂੰ?
ਹਾਂ, ਘਰੋਂ ਜੀ ਕਰਦਾ ਜੀ। ਪਹਿਲਾਂ ਕੱਪੜੇ ਕੱਢ ਲੈਂਦੀ, ਉਹ ਨਹੀਂ ਕੱਢਦੀ ਹੈਗੀ। ਹੁਣ ਕੰਮ ਨੂੰ ਵੀ ਜੀ ਕਰਦਾ, ਕੰਮ ਵੀ ਕਰ ਲੈਂਦੀ। ਬਸ ਮੇਰਾ ਇੱਕ
ਮੈਨੂੰ ਇੱਥੇ ਰੱਖ ਦੋ, ਕੰਮ ਨਹੀਂ ਹੋਣਾ।
ਹੋਣਾ ਨਹੀਂ ਕੰਮ।
ਛੁਰੀ ਰੱਖੋ ਫਿਰ।
ਉੱਥੇ ਲੈ ਕੇ ਚੱਲੋ ਚੁਰ ਤੇ, ਇਹਨੂੰ ਰੋਟੀਆਂ ਲਹਾਉਣੀਆਂ ਲਾਓ। ਤੈਨੂੰ ਦਵਾਈ ਦਵਾ ਦਿੰਦੇ ਹਾਂ ਸਿੱਧੀ ਅਸੀਂ, ਇਹਨੂੰ ਚੁਰ ਤੇ ਰੋਟੀਆਂ ਲਾਉਣ ਲਾਉਨੇ ਆਪਾਂ। ਜਦੋਂ ਲਾਊ ਸ਼ਾਮ ਤੱਕ ਰੋਟੀਆਂ, ਫਿਰ ਦੇਖੀ ਪਤਾ ਲੱਗਦਾ ਤੈਨੂੰ। ਠੀਕ ਹੈ ਇੰਦੂ, ਲਾਏਂਗੀ ਰੋਟੀਆਂ ਹੁਣੇ ਹੀ ਲਾਏਂਗੀ ਨਾ? ਕਾਹਤੋਂ ਨਹੀਂ ਹੋਣਾ? ਰੋਟੀ ਖਾਧੀ ਨਹੀਂ ਜਾਂਦੀ? ਰੋਟੀ ਖਾਂਦੀ ਨਹੀਂ, ਫਿਰ ਲਾਉਣੀ ਨਹੀਂ ਰੋਟੀ? ਫਿਰ
ਜੇ ਲਾਏਗੀ ਫੇਰ ਹੀ।
ਲਾਉਣੀ ਵੀ ਪੈਣੀ ਹੈ ਜੇ ਖਾਣੀ ਹੈ ਤਾਂ।
ਤੁਸੀਂ ਇਹਨੂੰ ਦੇਖ ਲਓ, ਪੰਜ ਸੱਤ ਦਿਨ ਇੱਥੇ ਰੱਖ ਲਓ, ਸਿੱਧੀ ਹੋ ਜੂ ਮੈਨੂੰ ਤਾਂ।
ਕੋਈ ਨਾ ਮਾਂ, ਤੁਸੀਂ ਅੱਜ ਦਵਾਈ ਲੈ ਲਓ, ਸ਼ਾਮ ਨੂੰ ਮੈਨੂੰ ਮਿਲਿਓ, ਜਾਇਓ ਨਾ। ਕੋਈ ਨਾ ਭੈਣ, ਮੈਂ ਡਾਕਟਰ ਨਾਲ ਗੱਲ ਕਰਦਾ, ਇਹਨਾਂ ਨੂੰ ਦਿਓ ਡਾਕਟਰ ਦੀ ਪਰਚੀ।
ਤੁਹਾਡੇ ਸਪੈਸ਼ਲ ਦਰਸ਼ਨ ਕਰਨ ਆਈ ਹੈ ਜੀ, ਤੁਹਾਡੀ ਵੀਡੀਓ ਡੇਲੀ ਦੇਖਦੀ ਹੈ ਜੀ।
ਧੰਨਵਾਦ ਮਾਂ, ਸ਼ੁਕਰੀਆ ਮਾਂ।
ਨਾ ਮਾਵਾਂ ਦੀਆਂ ਅਸੀਸਾਂ, ਮਾਂ ਨੇ ਹੱਥ ਫੜ ਕੇ ਆਪਦੇ ਕਲੇਜੇ ਨਾਲ ਲਾ ਲਿਆ, ਹੱਥ ਫੜ ਕੇ ਆਪਦੀ ਛਾਤੀ ਨਾਲ ਲਾ ਲਿਆ। ਇਹ ਪਿਆਰ, ਇਹ ਅਸੀਸਾਂ ਕਿੱਥੇ ਮੁੜਦੀਆਂ, ਕਿੱਥੇ ਮਿਲਦੀਆਂ? ਕਿਸੇ ਮੁੱਲ ਨਹੀਂ ਮਿਲਦੀਆਂ ਇਹ ਭੈਣੇ।
ਭਤੀਜੀ ਹੈ ਜੀ ਮੇਰੀ।
ਅੱਛਾ ਜੀ।
ਇਹ ਸਵਾ ਤਿੰਨ ਸਾਲ ਦੀ ਹੋ ਰਹੀ ਹੈ, ਬਸ ਇਦਾਂ ਹੀ ਹੈ।
ਧੌਣ ਵੀ ਨਹੀਂ ਖੜਦੀ ਇਹਦੀ? ਧੌਣ ਖੜਦੀ ਹੈ ਕਿ ਨਹੀਂ? ਤੇ ਮਾੜਾ ਮੋਟਾ ਸਰੀਰ ਦਾ ਭਾਰ ਬੈਠ ਜਾਂਦੀ ਹੈ?
ਫੜ ਲੈਂਦੇ ਆ ਜੀ, ਉਦੋਂ ਭਾਰ ਦਿੰਦੀ ਹੈ, ਆਪਣੇ ਆਪ ਨਹੀਂ ਬਹਿੰਦੀ, ਬਿਠਾਉਣੀ ਪੈਂਦੀ ਹੈ ਸਾਨੂੰ।
ਜਦੋਂ ਬਿਠਾ ਲੈਂਦੇ ਹੋ ਫਿਰ ਬੈਠ ਜਾਂਦੀ ਹੈ?
ਨਹੀਂ, ਗਰਦਨ ਨਹੀਂ ਪੈਂਦੀ, ਆਪਣੇ ਆਪ ਨਹੀਂ ਬਹਿੰਦੀ।
ਕੀ ਹੋਇਆ ਸੀ ਜਨਮ ਸਮੇਂ? ਕੋਈ ਦਿੱਕਤ ਆਈ ਸੀ ਜਾਂ ਜਨਮ ਤੋਂ ਬਾਅਦ ਆਈ ਸੀ?
ਇਹ ਜਨਮ ਟਾਈਮ ਰੋਈ ਨਹੀਂ ਸੀਗੀ, ਮਤਲਬ ਡੈਡ ਸੀ ਬਿਲਕੁਲ, ਦੌਰਾ ਪੈ ਗਿਆ ਸੀ।
ਕੀ ਨਾਮ ਹੈ ਇਹਦਾ?
ਰਬਾਬ ਕੌਰ ਜੀ।
ਰਬਾਬ। ਦੇਖੋ ਭੈਣੇ, ਗੱਲ ਇਉਂ ਆ, ਇਹਦੀ ਦਵਾਈ ਬੈਕ- ਆਪਾਂ ਇੱਥੋਂ ਸ਼ੁਰੂ ਕਰਾਉਂਦੇ ਆ ਇੱਕ ਤਾਂ ਹਨਾ, ਤੇ ਇੱਕ ਨਾ ਇਹਨੂੰ ਵੈਸੇ ਹਜੇ ਥੋੜੀ ਜਿਹੀ ਹੋਰ ਵੱਡੀ ਹੋ ਜਾਵੇ ਸਾਲ ਕੁ, ਥੋੜੀ ਸਮਝਣ ਲੱਗ ਜੂ ਗੱਲ, ਫਿਰ ਇਹਦੀ ਨਾ ਇੱਥੇ ਫਿਜ਼ੀਓਥੈਰੇਪੀਆਂ ਹੋਣਗੀਆਂ ਜਿਹੜੀ ਇਹ ਚੱਲ ਸਕਦੀ ਆ, ਬੋਲਣ ਵਾਲੀਆਂ ਸਪੀਚ ਥੈਰੇਪੀਆਂ ਹੋਣਗੀਆਂ, ਬਿਹੇਵੀਅਰ ਥੈਰੇਪੀਆਂ ਹੋਣਗੀਆਂ। ਇੱਕ ਮਹੀਨਾ ਨੂੰ ਇੱਥੇ ਰੱਖਣਾ ਪੈਣਾ ਤੇ ਤੁਹਾਨੂੰ ਨਾਲ ਰਹਿਣਾ ਪੈਣਾ।
ਰਹਿ ਜਾਂਗੇ ਜੀ।
ਹਨਾ, ਤੇ ਇਹਨੂੰ ਇੱਥੇ ਰੱਖ ਕੇ ਆਪਾਂ ਇੱਕ ਮਹੀਨੇ ਦੀ ਟ੍ਰੇਨਿੰਗ ਦੇਵਾਂਗੇ, ਮਹਾਰਾਜ ਕਿਰਪਾ ਕਰਨਗੇ। ਇਹ ਸਾਡੇ ਅੰਕਲ ਜੀ ਨੇ, ਅਵਤਾਰ ਸਿੰਘ ਜੀ, ਯੂਕੇ ਤੋਂ ਆਏ ਨੇ, ਦੋ ਹਜ਼ਾਰ ਸਤਾਰਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ। ਬਾਰਨਹਾੜੇ ਜਦੋਂ ਅਸੀਂ ਟੈਂਟ ਲਾ ਕੇ, ਤੰਬੂ ਲਾ ਕੇ ਰਹਿੰਦੇ ਸੀ, ਉੱਥੇ ਵੀ ਰਹਿ ਕੇ ਸੇਵਾ ਕਰਾ ਕੇ ਗਏ ਸੀ। ਸਾਡੇ ਕੋਲੇ ਪ੍ਰੇਮ ਸ਼ਰਮਾ ਵੀਰ ਹੈ ਕਿ ਜਿਹੜਾ ਚੱਲਦਾ ਫਿਰਦਾ ਨਹੀਂ ਸੀਗਾ, ਸਤਾਈ ਸਾਲਾਂ ਤੋਂ ਘਰੇ ਸੰਗਲ ਨਾਲ ਬੰਨਿਆ ਹੋਇਆ ਸੀ। ਉਹ ਵੀਰ ਨੂੰ ਅੱਜ ਮਹਾਰਾਜ ਨੇ ਤੁਰਨ ਫਿਰਨ ਦੀ ਤਾਕਤ ਬਖਸ਼ੀ ਆ ਤੇ ਉਹਨਾਂ ਦੀ ਸੇਵਾ ਇਹਨਾਂ ਨੇ ਲਈ ਸੀ ਸਭ ਤੋਂ ਪਹਿਲਾਂ। ਤੇ ਅੰਕਲ ਕੋਸ਼ਿਸ਼ ਕਰਦੇ ਆ ਸਾਲ ਦੋ ਸਾਲਾਂ ਬਾਅਦ ਇੱਥੇ ਸਾਡੇ ਕੋਲੇ ਆਉਂਦੇ ਨੇ, ਆ ਕੇ ਇੱਥੇ ਰਹਿ ਕੇ ਨਾਲ ਸੇਵਾ ਕਰਾਉਂਦੇ ਨੇ, ਸਾਨੂੰ ਵੀ ਗਾਈਡ ਕਰਦੇ ਨੇ। ਵਾਹਿਗੁਰੂ ਕਿਰਪਾ ਕਰਨ, ਐਸੇ ਸੇਵਾਦਾਰ ਜਿਹੜੇ ਸੁਪਨਿਆਂ ਦੇ ਘਰ ਨਾਲ ਜੁੜੇ ਆ, Manukhta di sewa ਪਰਿਵਾਰ ਨਾਲ ਜੁੜੇ ਆ, ਇਹਨਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ। ਸਤਿ ਸ਼੍ਰੀ ਅਕਾਲ। ਹਾਂ ਹਾਂ, ਕਿਵੇਂ ਆ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੋਈ ਨਾ, ਮਹਾਰਾਜ ਮਿਹਰ ਕਰਨ। ਕੀ ਨਾਂ ਇਹਦਾ ਜੀ? ਗੁਰਮੀਤ ਕੌਰ। ਗੁਰਮੀਤ ਕੌਰ, ਦੇਖੋ ਕਿੰਨੀ ਖੁਸ਼ ਆ, ਰੱਬ ਦਾ ਰੂਪ ਆ ਗੁਰਮੀਤ ਕੌਰ। ਉਹਨੂੰ ਪਤਾ ਉੱਥੋਂ ਕੈਂਡੀਆਂ ਮਿਲਣੀਆਂ ਭੁੱਟੋ ਬਾਬੇ ਕੋਲੋਂ, ਤੇ ਕੈਂਡੀਆਂ ਲੈਣ ਗਈ ਆ ਸਾਡੀ ਗੁਰਮੀਤ ਕੌਰ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਆ ਹੁਣ ਤੂੰ? ਠੀਕ ਆ, ਸ਼ਾਬਾਸ਼।
ਪੂਰੀ ਠੀਕ ਨਹੀਂ।
ਕੋਈ ਨਾ ਮਾਂ, ਪਊਗਾ ਫਰਕ, ਵਾਹਿਗੁਰੂ ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ ਮਾਂ।
ਬਾਲਾ ਭੁੱਲ ਮਾੜੀ ਜਿਹੀ ਗੱਲ ਕਰਕੇ ਜਦੋਂ ਦਸ ਸਾਲ ਹੋ ਗਏ।
ਕੋਈ ਨਾ ਕੋਈ ਨਾ, ਮਹਾਰਾਜ ਮਿਹਰ ਕਰਨਗੇ।